ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਆਈ ਅਹਿਮ ਖਬਰ, ਜੋ ਕਿਸਾਨਾਂ ਦੇ ਹਾੜ੍ਹੀ ਦਾ ਸੀਜ਼ਨ ਕੁਝ ਹੀ ਦਿਨਾਂ ਤੋਂ ਸਟਾਰਟ ਹੋਣ ਜਾ ਰਿਹਾ ਹੈ ਅਤੇ ਜਿਸ ਦੇ ਵਿੱਚ ਵਾਢੀ ਕਣਕਾਂ ਦੀ ਪਕਾਈ ਬਿਲਕੁਲ ਤਿਆਰ ਬਰ ਤਿਆਰ ਹੋ ਰਹੀ ਹੈ ਅਤੇ ਇੱਕ ਅਪ੍ਰੈਲ ਤੋਂ ਕਿਸਾਨਾਂ ਨੂੰ ਜੋ ਕਣਕ ਦਾ ਸੀਜ਼ਨ ਹੈ, ਕਣਕ ਦੀ ਫਸਲ ਹੈ, ਉਸ ਦੀ ਸਰਕਾਰੀ ਬੋਲੀ ਸ਼ੁਰੂ ਕਰ ਦਿੱਤੀ ਜਾਵੇਗੀ ਅਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਡੇਢ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਧਾ ਕਰਨ ਜਾ ਰਹੀ ਹੈ। ਅਤੇ ਨਾਲ ਦੀ ਨਾਲ ਸੀਐਮ ਭਗਵੰਤ ਸਿੰਘ ਮਾਨ ਨੇ ਅੱਜ ਕਿਸਾਨਾਂ ਦੇ ਜੋ ਸਾਉਣੀ ਦੀ ਫਸਲ, ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਝੋਨੇ ਦੀ ਫਸਲ ਜੋ ਬੀਜਿਆ ਜਾਂਦਾ ਹੈ, ਜਿਸ ਦੀ ਬਿਜਾਈ ਸਰਕਾਰ ਵੱਲੋਂ ਪੰਦਰਾਂ ਜੂਨ ਤੋਂ ਪਹਿਲਾਂ ਸ਼ੁਰੂ ਕਰਨ ਤੋਂ ਰੋਕ ਲਗਾਈ ਗਈ ਸੀ, ਪਰ ਅੱਜ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਅਤੇ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਕਿਸਾਨਾਂ ਨੂੰ ਮੁਸ਼ਕਲਾਂ ਦੇ ਜੋ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਝੋਨੇ ਦੀ ਲੇਟ ਬਿਜਾਈ ਹੋਣ ਕਰਕੇ ਜੋ ਵਾਢੀ ਕੀਤੀ ਜਾਂਦੀ ਹੈ ਉਹ ਉਸ ਸਮੇਂ ਜੋ ਪੂਰੀ ਤਰ੍ਹਾਂ ਸਰਦੀ ਦਾ ਮੌਸਮ ਬਣ ਜਾਂਦਾ ਹੈ ਅਤੇ ਮੋਇਸਚਰ ਜ਼ਿਆਦਾ ਹੋਣ ਕਰਕੇ ਝੋਨੇ ਦੀ ਜੋ ਵਿਕਰੀ ਦੇ ਉੱਪਰ ਇੱਕ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਕਿਸਾਨਾਂ ਨੂੰ, ਜਿਸ ਨੂੰ ਲੈ ਕੇ ਸੀਐਮ ਭਗਵੰਤ ਸਿੰਘ ਮਾਨ ਨੇ ਅੱਜ ਐਲਾਨ ਕੀਤਾ ਕਿ ਇਸ ਵਾਰ ਜੋ ਸਾਉਣੀ ਦੀ ਫਸਲ, ਝੋਨੇ ਦੀ ਫਸਲ ਹੈ, ਉਹ ਇੱਕ ਜੂਨ ਤੋਂ ਚਾਲੂ ਕਰ ਦਿੱਤੀ ਜਾਵੇਗੀ ਅਤੇ ਜੋ ਬਿਜਲੀ ਦਾ ਪੂਰਾ ਪ੍ਰਬੰਧ ਇੱਕ ਜੂਨ ਤੋਂ ਕਿਸਾਨਾਂ ਨੂੰ ਮੁਹੱਈਆ, ਅੱਠ ਘੰਟੇ ਲਾਈਟ ਲਗਾਤਾਰ ਦਿੱਤੀ ਜਾਵੇਗੀ ਅਤੇ ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਟੌਤੀ ਨਹੀਂ ਕੀਤੀ ਜਾਵੇਗੀ ਲਾਈਟ ਦੇ ਵਿੱਚ ਅਤੇ ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਸਾਉਣੀ ਦੀ ਫਸਲ ਨੂੰ ਲੈ ਕੇ ਪਹਿਲਾਂ ਤੋਂ ਹੀ ਪ੍ਰਬੰਧ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਅਤੇ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਕਿਸਾਨਾਂ ਨੂੰ ਮੋਟਰਾਂ ਦੀ ਬਜਾਏ ਨਹਿਰਾਂ ਕੱਸੀਆਂ ਦੇ ਰਾਹੀਂ ਪਾਣੀ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਦਿੱਤਾ ਜਾਵੇਗਾ ਅਤੇ ਟਾਈਲਾਂ ਤੱਕ ਹਰ ਹਾਲ ਦੇ ਵਿੱਚ ਪਾਣੀ ਪਹੁੰਚਾਇਆ ਜਾਵੇਗਾ ਅਤੇ ਕਿਸਾਨਾਂ ਨੂੰ ਵੱਡੀ ਮਾਤਰਾ ਦੇ ਵਿੱਚ ਨਹਿਰੀ ਪਾਣੀ ਦੀ ਵਰਤੋਂ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਵੇਗਾ ਅਤੇ ਵੱਧ ਤੋਂ ਵੱਧ ਕਿਸਾਨ ਨਹਿਰੀ ਪਾਣੀ ਦੀ ਵਰਤੋਂ ਕਰਕੇ ਝੋਨੇ ਦੀ ਫਸਲ ਉਗਾਉਣ ਅਤੇ ਵੱਧ ਤੋਂ ਵੱਧ ਝਾੜ ਪ੍ਰਾਪਤ ਕਰਨ।
ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਪਹਿਲਾਂ ਸੋਲਾਂ ਸਤਾਰਾਂ ਜੂਨ ਤੱਕ ਚਲੀ ਜਾਂਦੀ ਸੀ, ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ, ਉਦੋਂ ਤੱਕ ਮੋਇਸਚਰ ਆ ਜਾਂਦਾ ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ ਅਠਾਰਾਂ ਪਰਸੈਂਟ ਹੈ ਐਫ ਸੀ ਆਈ ਦਾ ਜਿਹੜਾ ਸਟੈਂਡਰਡ, ਉਦੋਂ ਅਠਾਰਾਂ ਪਰਸੈਂਟ ਰਹਿ ਹੀ ਨਹੀਂ ਸਕਦਾ, ਹੈਨਾ? ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ। ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ, ਅਸੀਂ ਨਹਿਰਾਂ ਦੇ ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ। ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ, ਛੇ ਛੇ ਜ਼ਿਲ੍ਹਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ, ਤੇ ਉਹ ਪਹਿਲਾਂ ਲਾਉਣਗੇ, ਆਹ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ।